ਐਕਸਾਈਜ਼ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆ ਜਿੱਥੇ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਭੂਤਨਪੁਰਾ ਦੇ ਵਿੱਚ ਰੇਡ ਕੀਤੀ ਗਈ ਹੈ ਤੇ ਇੱਕ ਹਜ਼ਾਰ ਅੱਠ ਸੌ ਪੰਜਾਹ ਲੀਟਰ ਕੱਚੀ ਲਾਣ, ਦੋ ਸੌ ਪੰਜਾਹ ਬੋਤਲਾਂ ਨਾਜਾਇਜ਼ ਦੇਸ਼ੀ ਸ਼ਰਾਬ ਤੇ ਇਸ ਦੇ ਨਾਲ ਦੋ ਚਾਲੂ ਭੱਠੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਕਸਾਈਜ਼ ਇੰਸਪੈਕਟਰ ਜਗਦੀਪ ਕੌਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਦੇ ਚੱਲਦੇ ਉਹਨਾਂ ਪਿੰਡ ਦੇ ਵਿੱਚ ਰੇਡ ਕੀਤੀ ਹੈ ਤੇ ਇੱਕ ਵਿਅਕਤੀ ਦੇ ਘਰੋਂ ਸਤਾਰਾਂ ਸੌ ਲੀਟਰ ਕੱਚੀ ਲਾਣ, ਦੋ ਸੌ ਪੰਜਾਹ ਬੋਤਲਾਂ ਨਾਜਾਇਜ਼ ਦੇਸੀ ਸ਼ਰਾਬ ਤੇ ਇੱਕ ਚਾਲੂ ਭੱਠੀ ਬਰਾਮਦ ਹੋਈ ਹੈ। ਇਸ ਦੌਰਾਨ ਬੱਬੂ ਸਿੰਘ ਨਾਮ ਦਾ ਇੱਕ ਵਿਅਕਤੀ, ਜਿਸ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ, ਤਾਂ ਉੱਥੋਂ ਇੱਕ ਸੌ ਪੰਜਾਹ ਲੀਟਰ ਲਾਣ ਬਰਾਮਦ ਕੀਤੀ ਗਈ ਹੈ। ਚਾਲੂ ਭੱਠੀ ਸਮੇਤ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਵਿਅਕਤੀਆਂ ਦੀ ਇੱਥੇ ਗ੍ਰਿਫਤਾਰੀ ਹੋਈ ਹੈ ਤੇ ਅਗਲਾ ਜਿਹੜਾ ਐਕਸ਼ਨ ਉਹ ਸ਼ੁਰੂ ਕਰ ਦਿੱਤਾ ਗਿਆ, ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਜਗਦੀਪ ਕੌਰ ਹੈ, ਮੈਂ ਐਕਸਾਈਜ਼ ਇੰਸਪੈਕਟਰ ਅਜਨਾਲਾ ਸਰਕਲ ਤੋਂ, ਅੰਮ੍ਰਿਤਸਰ ਟੂ ਦੇ ਅੰਡਰ। ਤੇ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਜੋ ਸਾਡੇ ਏਟੀਸੀ ਨੇ ਤੇ ਸ਼੍ਰੀ ਮਨੀਸ਼ ਗੋਇਲ ਜੀ ਈਟੀਓ ਸਾਹਿਬ ਦੇ ਕਹਿਣ ਤੇ ਰੇਡ ਕੀਤਾ ਗਿਆ ਸੀਗਾ ਪਿੰਡ ਭੂਤਨਪੁਰਾ ਵਿਖੇ। ਦੋ ਘਰ ਦੇ ਵਿੱਚ ਰਿਕਵਰੀ ਹੋਈ ਹੈ। ਇੱਕ ਪ੍ਰੀਤ ਸਿੰਘ ਸਨ of Lala Singh, ਜਿਸ ਦੇ ਘਰੋਂ ਤਕਰੀਬਨ ਸਤਾਰਾਂ ਸੌ ਲੀਟਰ ਲਾਹਨ ਹੈ ਤੇ ਢਾਈ ਸੌ ਬੋਤਲ ਦੇ ਕਰੀਬ ਸ਼ਰਾਬ ਹੈ ਤੇ ਇੱਕ ਚਾਲੂ ਭੱਠੀ ਵੀ ਮਿਲੀ ਹੈ। ਤੇ ਦੂਸਰਾ ਹੈਗਾ ਬੱਬੂ ਸਿੰਘ ਸਨ of Ajaib Singh, ਜਿਸ ਦੇ ਘਰੋਂ ਡੇਢ ਸੌ ਲੀਟਰ ਲਾਹਨ ਦੇ ਮਿਲੀ ਹੈ ਤੇ ਨਾਲ ਭੱਠੀ, ਚਾਲੂ ਭੱਠੀ ਦਾ ਸਮਾਨ ਮਿਲਿਆ ਹੈਗਾ ਸਾਨੂੰ ਉਹਨਾਂ ਦੇ ਘਰ ਵਿੱਚੋਂ।
ਮਤਲਬ ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਬੱਬੂ ਸਿੰਘ ਸਨ of Ajaib Singh ਦੀ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ।
ਤਾਂ ਮੈਮ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਐਕਸਾਈਜ਼ ਦੇ ਮਾਮਲੇ ਦਰਜ ਸੀ?
ਮੇਬੀ ਹੋਣਗੇ, ਹੋਏ ਹੋਏ ਆ।
ਤਾਂ ਮੈਂ ਕੀ ਕੀ ਤਾੜਨਾ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਨਜਾਇਜ਼ ਸ਼ਰਾਬ ਕੱਢਦੇ ਆ?
ਇਹਨਾਂ ਨੂੰ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਸ਼ਰਾਬ ਨਾ ਕੱਢੋ, ਬਹੁਤ ਮਾੜੀ ਹੈ। ਹੁਣ ਪਿੱਛੇ ਸਰੂੰ- ਸੰਗਰੂਰ ਵੀ ਕਾਂਡ ਹੋਇਆ, ਇਸ ਦੇ ਨਾਲ ਹੀ ਕਾਫੀ ਲੋਕਾਂ ਦੀ ਜਾਨ ਜਾ ਚੁੱਕੀ ਹੈ ਇਹਦੇ ਨਾਲ। ਤੇ ਇਹੀ ਕਹਿੰਦੇ ਆ ਕਿ ਨਾ ਇਹ ਕੰਮ ਕਰੋ। ਜਿਹੜੀ ਇਹ ਨਜਾਇਜ਼ ਸ਼ਰਾਬ ਹੈ, ਵੈਸੇ ਵੀ ਬਹੁਤ ਖਤਰਨਾਕ ਹੈ, ਖਰਾਬ ਹੈ। ਤੇ
ਮੈਮ, ਲਗਾਤਾਰ ਰੇਡਸ ਜਾਰੀ ਰਹਿਣਗੀਆਂ ਅੱਗੇ ਵੀ?
ਬਿਲਕੁਲ ਜੀ, ਜਾਰੀ ਰਹਿਣਗੇ ਅੱਗੇ ਵੀ।